Melissa Lantsman ਦਾ ਕਹਿਣਾ ਹੈ ਕਿ ਆਉਣ ਵਾਲੇ ਇਮੀਗ੍ਰੈਂਟਸ ਦਾ ਸਵਾਗਤ ਕਰਨ ਦੇ ਵਿੱਚ ਕੈਨੇਡਾ ਦੀ ਸਰਕਾਰ ਦਬਾਅ ਹੇਠ ਹੈ ਤੇ ਕੰਜ਼ਰਵੇਟਿਵ ਇਮੀਗ੍ਰੇਸ਼ਨ ਪੱਧਰ ਨੂੰ ਹਾਊਸਿੰਗ ਸਟਾਰਟ ਦੇ ਨਾਲ ਜੋੜਨਗੇ। ਜੀ ਹਾਂ, ਇਮੀਗ੍ਰੇਸ਼ਨ ਸੰਬੰਧੀ ਕੰਜ਼ਰਵੇਟਿਵ ਲੀਡਰ ਨੇ ਕਾਫੀ ਜ਼ਿਆਦਾ ਫੈਡਰਲ ਸਰਕਾਰ ਦੇ ਉੱਤੇ ਨਿਸ਼ਾਨਾ ਸਾਧਿਆ ਤੇ ਉਹਨੇ ਕਿਹਾ ਕਿ ਅੱਜ ਦੀ ਦੌੜ ਦੇ ਵਿੱਚ ਇਮੀਗ੍ਰੈਂਟਸ ਦਾ welcome ਕਰਨ ਦੇ ਲਈ ਸਰਕਾਰ ਦਾ ਜਿਹੜਾ ਕਾਫੀ ਗ੍ਰਾਫ ਹੇਠ ਆ ਗਿਆ ਹੈ ਤੇ ਨਾ ਇੱਥੇ ਜ਼ਮੀਨੀ ਪੱਧਰ ਦੀਆਂ ਜ਼ਰੂਰਤਾਂ ਵੀ ਲੋਕਾਂ ਨੂੰ ਨਹੀਂ ਮਿਲ ਰਹੀਆਂ। ਹਾਊਸਿੰਗ ਮਾਰਕੀਟ ਦੇ ਵਿੱਚ ਵੀ ਉਹਨਾਂ ਕਿਹਾ ਕਿ ਵੱਡਾ ਕ੍ਰਾਈਸਿਸ ਹੈ, ਲੋਕੀ ਫੂਡ ਵਾਸਤੇ ਵੀ ਤੜਪ ਰਹੇ ਨੇ ਤੇ ਜ਼ਿਆਦਾਤਰ ਲੋਕ ਫੂਡ ਬੈਂਕਾਂ ਦੇ ਉੱਤੇ ਡਿਪੈਂਡਡ ਨੇ। ਕੰਜ਼ਰਵੇਟਿਵ ਡਿਪਟੀ ਲੀਡਰ ਮੈਲਿਸਾ ਲੈਂਡਸਮੈਨ ਦਾ ਕਹਿਣਾ ਹੈ ਕਿ ਨਵੇਂ ਆਏ ਲੋਕਾਂ ਦਾ ਸਵਾਗਤ ਕਰਨ ਤੇ ਕੈਨੇਡੀਅਨ ਸਹਿਮਤੀ ਇਮੀਗ੍ਰੇਸ਼ਨ ਪੱਧਰ ਵਧਾਉਣ ਲਈ ਲਿਬਰਲ ਸਰਕਾਰ ਦਬਾਅ ਹੇਠ ਹੈ। ਵੈਸਟ ਬਲਾਕ ਦੇ ਮਰਸੀਡੀਜ਼ ਸਟੀਫਨਸਨ ਨੇ ਕਿਹਾ ਹੈ ਕਿ ਫੈਡਰਲ ਸਰਕਾਰ ਨੂੰ ਸੁਰੱਖਿਆ ਸਕਰੀਨਿੰਗ ਤੇ ਇਮੀਗ੍ਰੇਸ਼ਨ ਲਾਗੂ ਕਰਨ ਦੇ ਲਈ ਸਮਰੱਥਾ ਬਣਾਉਣ ਦੀ ਲੋੜ ਹੈ। ਉਹਨਾਂ ਕਿਹਾ ਕਿ ਬਹੁਤ ਸਾਰੇ ਲੋਕ ਇੱਥੇ ਕਈ ਸੁਪਨੇ ਲੈ ਕੇ ਆਏ ਤੇ ਹੁਣ ਫੂਡ ਬੈਂਕਾਂ ਦੇ ਸਹਾਰੇ ਜੀਣ ਨੂੰ ਮਜਬੂਰ ਨੇ। ਉਹਨਾਂ ਕੋਲ ਰਿਹਾਇਸ਼ ਨਹੀਂ ਹੈ, ਡਾਕਟਰ ਨਹੀਂ ਹੈ, ਸਕੂਲ ਵਿੱਚ ਥਾਂ ਨਹੀਂ ਮਿਲਦੀ। ਇਹ ਇੱਕ ਅਜਿਹੀ ਪ੍ਰਣਾਲੀ ਹੈ ਜੋ ਟੁੱਟ ਚੁੱਕੀ ਹੈ ਤੇ ਇਹ ਇੱਕ ਗੱਲਬਾਤ ਦਾ ਹੱਕਦਾਰ ਹੈ। ਲਿਬਰਲ ਸਰਕਾਰ ਦੀਆਂ ਦੋ ਹਜ਼ਾਰ ਚੌਵੀ ਦੋ ਹਜ਼ਾਰ ਛੱਬੀ ਇਮੀਗ੍ਰੇਸ਼ਨ ਯੋਜਨਾਵਾਂ ਨੇ ਇਸ ਸਾਲ ਚਾਰ ਲੱਖ ਪਚਾਸੀ ਹਜ਼ਾਰ ਨਵੇਂ ਆਉਣ ਵਾਲਿਆਂ ਦਾ ਟੀਚਾ ਰੱਖਿਆ, ਜੋ ਕਿ ਦੋ ਹਜ਼ਾਰ ਪੱਚੀ ਵਿੱਚ ਪੰਜ ਲੱਖ ਨਵੇਂ ਕੈਨੇਡੀਅਨਾਂ ਤੱਕ ਵੱਧ ਗਿਆ ਹੈ। ਇਹਨਾਂ ਵਿੱਚੋਂ ਬਹੁਤੇ ਆਰਥਿਕ ਧਾਰਾਵਾਂ ਦੇ ਅਧੀਨ ਆਉਂਦੇ ਨੇ, ਜਿਵੇਂ ਕਿ ਉੱਚ ਹੁਨਰਮੰਦ ਕਾਮੇ ਤੇ ਸੂਬਿਆਂ ਤੇ ਪ੍ਰਦੇਸ਼ਾਂ ਦੁਆਰਾ ਨਾਮਜ਼ਦ ਲੋਕ ਤੇ ਨਾਲ ਹੀ ਕੈਨੇਡੀਅਨਾਂ ਦੇ ਪਰਿਵਾਰਕ ਮੈਂਬਰ, ਜੀਵਨ ਸਾਥੀ, ਬੱਚੇ, ਮਾਤਾ-ਪਿਤਾ ਤੇ ਦਾਦਾ-ਦਾਦੀ। ਪਰ ਉਹਨਾਂ ਨਵੇਂ ਕੈਨੇਡੀਅਨਾਂ ਨੂੰ ਦੇਸ਼ ਭਰ ਦੇ ਵਿੱਚ ਮਹਿਸੂਸ ਕੀਤੇ ਜਾ ਰਹੇ ਦਬਾਅ ਦਾ ਸਾਹਮਣਾ ਕਰਨਾ ਪੈਣ ਦੀ ਗੱਲ ਆਖੀ, ਖਾਸ ਕਰਕੇ ਜਦੋਂ ਇਹ ਰਿਹਾਇਸ਼ ਤੇ ਆਰਥਿਕ ਮੌਕਿਆਂ ਦੀ ਗੱਲ ਬਣਦੀ ਹੈ। ਕੰਜ਼ਰਵੇਟਿਵ ਲੀਡਰ ਪੀਅਰੇ ਪੋਲੀਵਰ ਨੇ ਪਹਿਲਾਂ ਸੁਝਾਅ ਦਿੱਤਾ ਹੈ ਕਿ ਕੈਨੇਡਾ ਦੇ ਇਮੀਗ੍ਰੇਸ਼ਨ ਟੀਚਿਆਂ ਨੂੰ ਨਵੇਂ ਹਾਊਸਿੰਗ ਸਟਾਰਟ ਨਾਲ ਜੋੜਿਆ ਜਾਵੇ, ਹਾਲਾਂਕਿ ਇਹ ਸਪਸ਼ਟ ਹੈ ਹੀ ਹੈ ਕਿ ਇਹ ਕਿਵੇਂ ਕੰਮ ਕਰੇਗਾ। ਫੈਡਰਲ ਸਰਕਾਰ ਇਮੀਗ੍ਰੇਸ਼ਨ ਟੀਚਿਆਂ ਨੂੰ ਨਿਯੰਤਰਿਤ ਕਰਦੀ ਹੈ, ਪਰ ਇਹ ਸਿੱਧੇ ਤੌਰ ਤੇ ਕੰਟਰੋਲ ਨਹੀਂ ਕਰਦੇ ਨੇ ਤੇ ਹਰ ਸਾਲ ਕਿੰਨੇ ਘਰ ਬਣਾਏ ਜਾਂਦੇ ਨੇ। ਅੱਤਵਾਦੀ ਹਮਲਿਆਂ ਦੀ ਯੋਜਨਾ ਬਣਾਉਣ ਦੇ ਦੋਸ਼ੀ ਪੁਰਸ਼ਾਂ ਦੀਆਂ ਗਰਮੀਆਂ ਦੇ ਵਿੱਚ ਦੋ ਹਾਈ ਪ੍ਰੋਫਾਈਲ ਗ੍ਰਿਫਤਾਰੀਆਂ ਤੋਂ ਬਾਅਦ ਕੈਨੇਡਾ ਦੀ ਇਮੀਗ੍ਰੇਸ਼ਨ ਪ੍ਰਣਾਲੀ ਵੀ ਵੱਧਦੀ ਜਾਂਚ ਦੇ ਘੇਰੇ ਵਿੱਚ ਆ ਗਈ ਹੈ। ਫਿਲਹਾਲ ਟਰੂਡੋ ਸਰਕਾਰ ਦਾ ਕਹਿਣਾ ਹੈ ਕਿ ਅਸੀਂ ਦੇਸ਼ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਦੇ ਲਈ ਕਦਮ ਚੁੱਕ ਰਹੇ ਹਾਂ ਤੇ ਨੈਸ਼ਨਲ ਸਿਕਿਉਰਿਟੀ ਤੇ ਲਾਅ ਇਨਫੋਰਸਮੈਂਟ ਤੇ ਕੰਮ ਕੀਤਾ ਜਾ ਰਿਹਾ ਹੈ। ਨਿਊਜ਼ ਡੈਸਕ ਤੋਂ channel punjabi ਦੀ ਰਿਪੋਰਟ। ਸਟੈਟਿਸਟਿਕਸ ਕੈਨੇਡਾ ਨੇ ਮੰਗਲਵਾਰ ਨੂੰ ਜਾਰੀ ਅੰਕੜਿਆਂ ਦੇ ਅਨੁਸਾਰ ਅਗਸਤ ਮਹੀਨੇ ਕੈਨੇਡਾ ਦੀ ਮਹਿੰਗਾਈ ਦਰ ਆਖਿਰਕਾਰ ਬੈਂਕ ਆਫ ਕੈਨੇਡਾ ਦੇ ਟੀਚੇ ਜਿੰਨੇ ਘਟ ਕੇ ਦੋ ਫੀਸਦ ਦਰਜ ਹੋਈ ਹੈ। ਪਿਛਲੇ ਮਹੀਨੇ ਫਰਵਰੀ ਦੋ ਹਜ਼ਾਰ ਇੱਕੀ ਤੋਂ ਬਾਅਦ ਕੀਮਤਾਂ ਦਾ ਵਾਧਾ ਸਭ ਤੋਂ ਹੌਲੀ ਰਿਹਾ ਤੇ ਮੁੱਖ ਤੌਰ ਤੇ ਅਜਿਹਾ ਗੈਸੋਲੀਨ ਦੀਆਂ ਘਟੀਆਂ ਕੀਮਤਾਂ ਕਰਕੇ ਵਾਪਰਿਆ ਹੈ। ਭਾਵੇਂ ਅਗਸਤ ਦੌਰਾਨ ਵੀ ਮਾਰਗੇਜ ਦਰਾਂ ਤੇ ਕਿਰਾਏ ਦੀਆਂ ਲਾਗਤਾਂ ਦਾ ਮਹਿੰਗਾਈ ਦੇ ਵਿੱਚ ਯੋਗਦਾਨ ਸਭ ਤੋਂ ਵੱਡਾ ਰਿਹਾ, ਪਰ ਅੰਕੜਾ ਏਜੰਸੀ ਮੁਤਾਬਕ ਮਾਰਗੇਜ ਵਿਆਜ ਵਾਧਾ ਘਟ ਰਿਹਾ ਹੈ। ਅਗਸਤ ਦੌਰਾਨ ਗਾਹਕਾਂ ਨੇ ਗਰੋਸਰੀ ਤੇ ਦੋ ਦਸ਼ਮਲਵ ਚਾਰ ਫੀਸਦ ਵਧੇਰੇ ਕੀਮਤ ਅਦਾ ਕੀਤੀ ਹੈ, ਪਰ ਕੱਪੜਿਆਂ ਅਤੇ ਜੁੱਤੀਆਂ ਦੀ ਕੀਮਤ ਘਟੀ ਹੈ ਤੇ ਬਿਜਲੀ ਦੀਆਂ ਕੀਮਤਾਂ ਦਾ ਵਾਧਾ ਹੌਲਾ ਹੋਇਆ ਹੈ।
C I B C ਦੇ ਸੀਨੀਅਰ ਅਰਥ ਸ਼ਾਸਤਰੀ ਐਂਡਰਿਊ ਗ੍ਰਾਂਥਮ ਨੇ ਕਿਹਾ ਹੈ ਕਿ ਮਹਿੰਗਾਈ ਖਤਰੇ ਵਾਲੇ ਨਿਸ਼ਾਨ ਤੋਂ ਹਟ ਗਈ ਹੈ ਤੇ ਹੁਣ ਬੈਂਕ ਆਫ ਕੈਨੇਡਾ ਨੂੰ ਅਰਥਚਾਰੇ ਨੂੰ ਹੁਲਾਰਾ ਦੇਣ ਤੇ ਵੱਧਦੀ ਬੇਰੁਜ਼ਗਾਰੀ ਦਰ ਨੂੰ ਨੱਥ ਪਾਉਣ ਦੇ ਉੱਤੇ ਫੋਕਸ ਕਰਨ ਦੀ ਲੋੜ ਹੈ। ਐਂਡਰਿਊ ਨੇ ਹੁਣ ਤੋਂ ਅਗਲੇ ਸਾਲ ਦੇ ਮੱਧ ਤੱਕ ਵਿਆਜ ਦਰਾਂ ਦੇ ਵਿੱਚ ਕਰੀਬ ਦੋ ਸੌ ਆਧਾਰ ਅੰਕਾਂ ਦੀ ਕਟੌਤੀ ਦੀ ਸੰਭਾਵਨਾ ਜਤਾਈ ਹੈ। ਵਿਆਜ ਦਰ ਬਾਰੇ ਬੈਂਕ ਆਫ ਕੈਨੇਡਾ ਦੀ ਅਗਲੀ ਬੈਠਕ ਤੇਈ ਅਕਤੂਬਰ ਨੂੰ ਹੋਣੀ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।